ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਨਵੀਂ ਵੈਕੈਂਸੀ, ਨਵੀਂ ਜੌਬ ਅਪਡੇਟ ਹੈ ਜਿਹੜੀ ਉਹ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਹੈ ਕਿ ਅਸੀਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੀਂ ਅਪਡੇਟ ਹੈ ਜਿਹੜੀ ਉਹ ਜੌਬ ਅਪਡੇਟ ਹੈ ਉਹ ਲੈ ਕੇ ਹਾਜ਼ਰ ਹੁੰਦੇ ਹੀ ਰਹਿੰਦੇ ਹਾਂ, ਤੇ ਇਨ ਫਿਊਚਰ ਵੀ ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਜੌਬ ਅਪਡੇਟ ਹੈ ਜਿਹੜੀ ਉਹ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲਈਏ ਕਿ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਤੁਸੀਂ ਬੈਲ ਆਈਕਨ ਵੀ ਦਬਾ ਲੈਣਾ, ਤਾਂ ਕਿ ਸਾਡਾ ਹਰ ਤਰ੍ਹਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਤੁਹਾਨੂੰ ਮਿਲਦਾ ਰਹੇ ਤੇ ਤੁਸੀਂ ਸਮਾਂ ਰਹਿੰਦੇ ਆਪਣੀ ਜਿਹੜੀ ਵੈਕੈਂਸੀ ਉਹਨੂੰ ਦੇਖ ਪਾਓ ਤੇ ਅਪਲਾਈ ਕਰ ਪਾਓ। ਹਾਂਜੀ, ਤਾਂ ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਕਿ ਅੱਜ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ, ਸਰਕਾਰੀ ਬੈਂਕਾਂ ਦੇ ਵਿੱਚ ਭਰਤੀ ਦਾ ਨੋਟੀਫਿਕੇਸ਼ਨ ਆਊਟ ਹੋਇਆ, ਜਿਹਦੇ ਵਿੱਚ ਤੁਸੀਂ ਵੈਕੈਂਸੀਜ਼ ਦੇਖ ਸਕਦੇ ਹੋਗੇ। ਚਾਰ ਹਜ਼ਾਰ ਚਾਰ ਸੌ ਪਚਵੰਜਾ ਇਹਦੇ ਵਿੱਚ ਵੈਕੈਂਸੀਜ਼ ਰਹਿਣ ਵਾਲੀਆਂ ਨੇ। ਅਗਰ ਆਪਾਂ ਲਾਸਟ ਡੇਟ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋਗੇ ਇੱਕੀ ਅਗਸਤ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਤੁਹਾਡਾ ਸਿਲੇਬਸ ਕੀ ਹੋਏਗਾ, ਤੁਹਾਡਾ ਐਗਜ਼ਾਮ ਪੈਟਰਨ ਕੀ ਹੋਏਗਾ, ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਤੁਸੀਂ ਲਾਸਟ ਤੱਕ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਹੋਰ ਕੈਂਡੀਡੇਟ ਜਿਹੜੇ ਉਹਨਾਂ ਨੂੰ ਵੀ ਇਹਦਾ ਲਾਭ ਹੈ ਜਿਹੜਾ ਉਹ ਮਿਲ ਸਕੇ। ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵੱਲ। ਪਹਿਲਾਂ ਅਸੀਂ ਤੁਹਾਨੂੰ ਦੱਸ ਦਿੱਤਾ ਇਹਦੇ ਵਿੱਚ ਕਿ ਸਾਰਾ ਜਿਹੜਾ ਇਹਦੇ ਵਿੱਚ ਵੈਕੈਂਸੀਜ਼ ਨੇ ਕਿੰਨੀਆਂ ਰਹਿਣ ਵਾਲੀਆਂ ਨੇ। ਉਸ ਤੋਂ ਬਾਅਦ ਆਪਾਂ ਨੈਕਸਟ ਗੱਲ ਇਹਦੇ ਵਿੱਚ ਕਰ ਲੈਂਦੇ ਕਿ ਇੰਪੋਰਟੈਂਟ ਡੇਟਸ ਕੀ ਰਹਿਣ ਵਾਲੀਆਂ ਨੇ। ਤਾਂ ਇਹਦੀ ਸਟਾਰਟਿੰਗ ਡੇਟ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਅਗਸਤ ਤੋਂ ਸ਼ੁਰੂ ਹੋ ਚੁੱਕੀ ਹੈ। ਲਾਸਟ ਡੇਟ ਦੀ ਅਗਰ ਗੱਲ ਕਰਦੇ ਹਾਂ ਤਾਂ ਇਹ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਇੱਕੀ ਅਗਸਤ ਦੋ ਹਜ਼ਾਰ ਚੌਵੀ ਬਾਰਾਂ ਵਜੇ ਤੱਕ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਬਾਕੀ ਪ੍ਰੀਲਿਮਸ ਐਗਜ਼ਾਮ ਡੇਟ ਹੋਏਗਾ ਜਿਹੜਾ ਇਹਦੇ ਵਿੱਚ ਤੁਹਾਡਾ ਉੱਨੀ ਵੀਹ ਅਕਤੂਬਰ ਦੇ ਵਿੱਚ ਰੱਖਿਆ ਗਿਆ। ਨੈਕਸਟ ਆਪਾਂ ਮੇਨਸ ਐਗਜ਼ਾਮ ਡੇਟ ਦੀ ਅਗਰ ਗੱਲ ਕਰਦੇ ਹਾਂ ਤਾਂ ਤੁਹਾਡਾ ਤੀਹ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਰੱਖਿਆ ਗਿਆ। ਇੰਟਰਵਿਊ ਡੇਟ ਹੈ ਜਿਹੜੀ ਜਨਵਰੀ ਜਾਂ ਫਰਵਰੀ ਵਿੱਚ ਤੁਹਾਡੀ ਇੰਟਰਵਿਊ ਡੇਟ ਇਹਦੇ ਵਿੱਚ ਆ ਜਾਣੀ ਹੈ। ਜਨਵਰੀ ਜਾਂ ਫਰਵਰੀ ਵਿੱਚ ਇੰਟਰਵਿਊ ਤੁਹਾਡਾ ਹੋਏਗਾ। ਐਪਲੀਕੇਸ਼ਨ ਫੀਸ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਜਨਰਲ, O B C, E W S ਦੇ ਲਈ ਸਾਢੇ ਅੱਠ ਸੌ ਰੁਪਏ, ਬਾਕੀ S C, S T, P H D, ਦਿਵਿਆਂਗ candidate ਇੱਕ ਸੌ ਪਚੱਤਰ ਰੁਪਏ ਤੇ ਬਾਕੀ ਤੁਹਾਡਾ ਜਿਹੜਾ ਪੇਮੈਂਟ ਮੋਡ ਹੈਗਾ ਉਹ ਆਨਲਾਈਨ ਹੀ ਰਹਿਣ ਵਾਲਾ ਇਹਦੇ ਵਿੱਚ। ਏਜ ਲਿਮਿਟ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਵੀਹ ਤੋਂ ਲੈ ਕੇ ਤੀਹ ਸਾਲ, ਯਾਨੀ ਕਿ ਘੱਟ ਤੋਂ ਘੱਟ ਵੀਹ ਤੇ ਵੱਧ ਤੋਂ ਵੱਧ ਤੀਹ ਸਾਲ ਤੁਹਾਡੀ ਏਜ ਲਿਮਿਟ ਰਹੇਗੀ। ਬਾਕੀ ਇਹਦੇ ਵਿੱਚ ਇਹਨਾਂ ਨੇ ਵਰਥ ਦਿੱਤਾ ਹੋਇਆ ਕਿ ਕਿੰਨੇ ਤੋਂ ਕਿੰਨੇ ਇਹਦੇ ਵਿੱਚ ਹੋਣਾ ਚਾਹੀਦਾ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਟੋਟਲ ਪੋਸਟਾਂ ਤੁਹਾਨੂੰ ਦੱਸ ਚੁੱਕੇ ਹੈਗੇ, ਚਾਰ ਹਜ਼ਾਰ ਚਾਰ ਸੌ ਪਚਵੰਜਾ ਪੋਸਟਾਂ ਰਹਿਣ ਵਾਲੀਆਂ ਨੇ। ਕੁਆਲੀਫਿਕੇਸ਼ਨ ਜਿਹੜੀ ਤੁਹਾਡੀ ਇਹਦੇ ਵਿੱਚ ਬੀਏ ਰੱਖੀ ਗਈ ਹੈ, ਯਾਨੀ ਕਿ ਆਪਣੀ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਸਟਰੀਮ ਵਿੱਚ। ਬਾਕੀ ਆਪਾਂ ਗੱਲ ਕਰ ਰਹੇ ਹਾਂ ਪ੍ਰੀਲਿਮਸ ਪ੍ਰੀਲਿਮਸ ਐਗਜ਼ਾਮ ਡੇਟ ਦੀ, ਸੌਰੀ, ਐਗਜ਼ਾਮ ਪੈਟਰਨ ਦੀ। ਇਹਦੇ ਵਿੱਚ ਤੁਹਾਡੀ ਨੈਗੇਟਿਵ ਮਾਰਕਿੰਗ ਹੋਏਗੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹੁੰਦੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਨੇ ਇੰਗਲਿਸ਼ ਲੈਂਗੁਏਜ ਦਾ, ਜਿਹੜੀ ਤੁਹਾਨੂੰ ਤੀਹ ਕੁਐਸਚਨ ਹੋਣਗੇ, ਤੀਹ ਮਾਰਕਸ ਦੇ ਹੋਣਗੇ, ਵੀਹ ਮਿੰਟ ਦਾ ਸਮਾਂ ਦਿੱਤਾ ਜਾਏਗਾ। ਅੱਗੇ ਆਪਣਾ ਮੈਥ ਆ ਜਾਂਦਾ, ਕੁਆਂਟੀਟੇਟਿਵ ਐਪਟੀਟਿਊਡ, ਇਹਦੇ ਵਿੱਚ ਤੁਹਾਡੇ ਪੈਂਤੀ ਕੁਐਸਚਨ ਹੋਣਗੇ ਪੈਂਤੀ ਮਾਰਕਸ ਦੇ ਤੇ ਵੀਹ ਮਿੰਟ ਦਿੱਤੇ ਜਾਣਗੇ। ਰੀਜ਼ਨਿੰਗ ਅਬਿਲਿਟੀ ਆ ਜਾਂਦੀ ਹੈ, ਪੈਂਤੀ ਕੁਐਸਚਨ ਪੈਂਤੀ ਮਾਰਕਸ ਦੇ ਤੇ ਵੀਹ ਮਿੰਟ ਦਿੱਤੇ ਜਾਣਗੇ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਇਹਦੇ ਵਿੱਚ ਮੇਨਸ ਐਗਜ਼ਾਮ ਪੈਟਰਨ ਦੀ। ਇਹਦੇ ਵਿੱਚ ਵੀ ਨੈਗੇਟਿਵ ਮਾਰਕਿੰਗ ਰੱਖੀ ਗਈ ਹੈ। ਰੀਜ਼ਨਿੰਗ ਐਂਡ ਕੰਪਿਊਟਰ ਅਬਿਲਿਟੀ ਹੋਏਗੀ ਤੁਹਾਡੀ ਪੰਤਾਲੀ ਕੁਐਸਚਨ ਸੱਠ ਮਾਰਕਸ ਦੇ, ਸੱਠ ਮਿੰਟ ਦਿੱਤੇ ਜਾਣਗੇ। General economics, banking awareness, ਚਾਲੀ ਕੁਐਸਚਨ ਹੋਣਗੇ, ਚਾਲੀ ਮਾਰਕਸ ਦੇ, ਪੈਂਤੀ ਮਿੰਟ ਦਿੱਤੇ ਗਏ। ਇੰਗਲਿਸ਼ ਲੈਂਗੁਏਜ ਤੁਹਾਡੀ ਪੈਂਤੀ ਕੁਐਸਚਨ ਹੋਣਗੇ, ਪੈਂਤੀ ਚਾਲੀ ਮਾਰਕਸ ਦੇ ਹੋਣਗੇ ਤੇ ਚਾਲੀ ਮਿੰਟ ਤੁਹਾਨੂੰ ਦਿੱਤੇ ਗਏ ਨੇ। ਡਾਟਾ ਐਨਾਲਾਈਜ਼ਸ ਇੰਟਰਪ੍ਰੀਟਰ ਦੇ ਵਿੱਚ ਤੁਹਾਨੂੰ ਪੈਂਤੀ ਕੁਐਸਚਨ ਹੋਣਗੇ, ਸੱਠ ਮਾਰਕਸ ਦੇ, ਪੰਤਾਲੀ ਮਿੰਟ ਦਿੱਤੇ ਗਏ। ਟੋਟਲ ਤੁਹਾਨੂੰ ਇੱਕ ਸੌ ਪਚਵੰਜਾ ਕੁਐਸਚਨ, ਵੀਹ ਦੋ ਸੌ ਮਾਰਕਸ ਤੇ ਤੁਹਾਡੇ ਤਿੰਨ ਘੰਟੇ ਪੇਪਰ ਦੇ ਦਿੱਤੇ ਗਏ। ਇੰਗਲਿਸ਼ ਲੈਂਗੁਏਜ ਦੇ ਵਿੱਚ ਤੁਹਾਨੂੰ ਦੋ ਕੁਐਸਚਨ ਪੱਚੀ ਮਾਰਕਸ ਦੇ ਆਣਗੇ ਤੇ ਤੀਹ ਮਿੰਟ ਦਾ ਸਮਾਂ ਦਿੱਤਾ ਗਿਆ ਹੈਗਾ। ਬਾਕੀ ਇਹਦੇ ਵਿੱਚ ਤੁਸੀਂ ਜਿਹੜੀਆਂ ਆਪਣੇ ਬੈਂਕ ਕੈਟਾਗਰੀ ਵਾਈਜ਼ ਜਿਹੜੀਆਂ ਵੈਕੈਂਸੀਜ਼ ਨੇ ਉਹ ਦਿੱਤੀਆਂ ਹੋਈਆਂ ਨੇ ਕਿ ਕਿਹੜੀ ਕੈਟਾਗਰੀ ਦੀਆਂ ਕਿੰਨੀਆਂ ਵੈਕੈਂਸੀਜ਼ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਦੀ ਬੈਂਕ ਵਿੱਚ ਰੱਖੀਆਂ ਗਈਆਂ ਨੇ, ਉਹ ਸਾਰੀ ਡਿਟੇਲ ਹੈ ਜਿਹੜੀ ਤੁਹਾਡੇ ਸਾਹਮਣੇ ਹੈਗੀ ਆ। ਤਾਂ ਤੁਸੀਂ ਆਪਣੀ ਕੈਟਾਗਰੀ ਵਾਈਜ਼ ਜਿਹੜੀ ਵੀ ਕੈਟਾਗਰੀ ਵਿੱਚ ਆਉਂਦੇ ਹੋ ਤਾਂ ਉਹਦੇ ਅਕੋਰਡਿੰਗ ਤੁਸੀਂ ਆਪਣੇ ਜਿਹੜਾ ਵੈਕੈਂਸੀ ਦੀ ਇਹਨਾਂ ਨੇ ਜਿਹੜੀ ਵੰਡ ਕੀਤੀ ਹੋਈ ਹੈ, ਉਹਨੂੰ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕਿਹੜੀ ਕੈਟਾਗਰੀ ਵਿੱਚ ਆਉਂਦੇ ਹੋ, ਤਾਂ ਉਹਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਜੋਬ ਨੂੰ ਅਪਲਾਈ ਕਰ ਸਕਦੇ ਹੋਗੇ। ਤਾਂ ਬਾਕੀ ਆਪਾਂ ਇਹਦੇ ਵਿੱਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਿੱਤੀ ਹੈ। ਅਗਰ ਫਿਰ ਵੀ ਕੋਈ ਇਨਫੋਰਮੇਸ਼ਨ ਰਹਿ ਜਾਂਦੀ ਹੈ ਤਾਂ ਤੁਸੀਂ ਕਮੈਂਟ ਦੇ ਥਰੂ ਪੁੱਛ ਸਕਦੇ ਹੋ ਤੇ ਅਸੀਂ ਤੁਹਾਡਾ ਜਿਹੜਾ ਰਿਪਲਾਈ ਹੈਗਾ ਉਹ ਜ਼ਰੂਰ ਦੇਵਾਂਗੇ। ਬਾਕੀ ਹਰ ਤਰ੍ਹਾਂ ਦੀ ਨਵੀਂ ਤੋਂ ਨਵੀਂ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ, ਬੈਲ ਆਈਕਨ ਦਬਾ ਕੇ ਰੱਖਣਾ ਤੇ ਨਵੀਂ ਤੋਂ ਨਵੀਂ ਅਪਡੇਟ ਹੈ ਜਿਹੜੀ ਉਹ ਟਾਈਮ ਤੋਂ ਟਾਈਮ ਟੂ ਟਾਈਮ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕੈਂਡੀਡੇਟ ਹੈ ਜਿਹੜੇ ਉਹਨਾਂ ਨੂੰ ਵੀ ਇਹਦਾ ਲਾਭ ਹੈ ਜਿਹੜਾ ਉਹ ਮਿਲ ਸਕੇ। ਬਾਕੀ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, thank you ਜੀ।